ਗੁਰੂ ਰਵਿਦਾਸ ਜਯੰਤੀ ਜੀ ਦੀ ਬਹੁਤ-ਬਹੁਤ ਵਧਾਈਆਂ ਸਮੂਹ ਸੰਗਤਾਂ ਨੂੰ। ਤੇ ਅੱਜ ਬੜੇ ਉਮੀਦ ਤੇ ਅਪੇਕਸ਼ਾ ਸੀਗੀ ਕਿ ਅੱਜ ਪ੍ਰਧਾਨ ਮੰਤਰੀ ਜੀ ਜਾ ਰਹੇ ਨੇ ਪੰਜਾਬ, ਤੇ ਪਿਛਲੇ 10 ਸਾਲਾਂ ਤੋਂ ਤਾਂ ਕਿਸੇ ਬਜਟ 'ਚ ਪੰਜਾਬ ਦਾ ਨਾਂ ਤੱਕ ਨਹੀਂ ਲਿੱਤਾ ਗਿਆ ਹੈ। ਲੇਕਿਨ ਅੱਜ ਪੰਜਾਬ ਜਾ ਰਹੇ ਨੇ ਤੇ ਜ਼ਰੂਰ ਪੰਜਾਬੀਆਂ ਨੂੰ ਸੌਗਾਤ ਦੇਣਗੇ, ਖਾਲੀ ਹੱਥ ਨਹੀਂ ਮੁੜ ਕੇ ਆਉਣਗੇ। ਲੇਕਿਨ ਅੱਜ ਬਜਟ ਸੁਣ ਕੇ ਬਹੁਤ ਮਾਯੂਸੀ ਹੋਈ। ਇਹੋ ਜਿਹਾ ਬਜਟ ਸ਼ਾਇਦ ਮੈਂ ਕਦੇ ਸੁਣਿਆ ਹੀ ਨਹੀਂ, ਜਿੱਥੇ ਕਿਸਾਨ ਦਾ ਨਾਂ ਤੱਕ ਨਹੀਂ ਲਿਆ। ਮੈਨੂੰ ਲੱਗਦਾ ਇਹਨੂੰ ਯੂਨੀਅਨ ਬਜਟ ਦੀ ਜਗ੍ਹਾ ਇਹਨੂੰ ਹੁਣ ਇਲੈਕਸ਼ਨ ਬਾਉਂਡ ਰਾਜਾਂ ਵਾਸਤੇ ਬਜਟ ਐਲਾਨ ਕਰਨਾ ਚਾਹੀਦਾ ਹੈਗਾ, ਕਿਉਂਕਿ ਇਹ ਯੂਨੀਅਨ ਬਜਟ 'ਚ ਜਿਹੜੇ ਖਜ਼ਾਨੇ ਵਿੱਚ ਪੈਸੇ ਆਉਂਦੇ ਨੇ ਦੇਸ਼ ਭਰ ਦੇ ਲੋਕਾਂ ਦੇ, ਹਰ ਰਾਜ ਦੇ ਲੋਕਾਂ ਦੇ, ਉਹ ਜਿਹੜੀ ਵੀ ਚੀਜ਼ ਖਰੀਦਦੇ ਨੇ ਉਹਦੇ ਉੱਤੇ ਟੈਕਸ ਲੱਗਦਾ ਹੈ। ਉਸ ਟੈਕਸ ਦੇ ਨਾਲ ਇਹ ਦੇਸ਼ ਦਾ ਖਜ਼ਾਨਾ ਬਣਦਾ ਹੈਗਾ ਤੇ ਹਰੇਕ ਦਾ ਬਰਾਬਰ ਦਾ ਹੱਕ ਹੈ। ਤੇ ਜੇ ਇੱਕ ਰਾਜ ਦਾ ਨਾਂ ਹੀ ਨਾ ਲਿੱਤਾ ਜਾਏ 10 ਸਾਲਾਂ ਤੋਂ, ਫਿਰ ਪੰਜਾਬ ਦੇ ਨਾਲ ਇਹ ਧੱਕਾ ਤੇ ਧੋਖਾ ਨਹੀਂ ਤਾਂ ਕੀ ਹੈਗਾ? ਤੁਸੀਂ ਸ਼ੁਰੂਆਤ 'ਚ ਹੀ ਕਹਿ ਦਿਓ ਕਿ ਸਬਕਾ ਸਾਥ ਸਬਕਾ ਵਿਕਾਸ, ਤੇ ਸ਼ੁਰੂਆਤ ਦੀ ਪੰਕਤੀ ਕਿ ਹਰੇਕ ਪਰਿਵਾਰ ਵਾਸਤੇ, ਹਰੇਕ ਇਲਾਕੇ ਵਾਸਤੇ, ਹਰ ਕਮਿਊਨਿਟੀ ਵਾਸਤੇ, ਤੇ ਫਿਰ ਤੁਹਾਡੇ ਬਜਟ 'ਚ ਪੰਜਾਬ ਵਾਸਤੇ ਕੁਝ ਵੀ ਨਾ ਹੋ 10ਵੀਂ ਵਾਰੀ, ਤੇ ਮੈਨੂੰ ਬਹੁਤ ਵੱਡਾ ਦੁੱਖ ਹੁੰਦਾ ਹੈ ਕਿ ਅੱਜ ਦੇ ਦਿਨ ਤਾਂ ਉਮੀਦ ਸੀਗੀ ਕਿ ਪੰਜਾਬ ਜਾ ਰਹੇ ਨੇ ਜ਼ਰੂਰ। ਤੁਸੀਂ ਕਿਸਾਨ ਦਾ ਨਾਂ ਤੱਕ ਨਾ ਲਓ। ਜਿਹੜਾ ਵੱਡਾ ਕਿਸਾਨੀ ਅੰਦੋਲਨ ਤੁਸੀਂ ਚੱਕਿਆ, ਕਿਸਾਨਾਂ ਨੂੰ ਵਿਸ਼ਵਾਸ ਦਿਲਾ ਕੇ ਕਿ ਤੁਸੀਂ ਐਮਐਸਪੀ ਨੂੰ ਲੀਗਲ ਗਾਰੰਟੀ ਬਣਾਓਗੇ, ਉਹਦੇ ਤੁਸੀਂ ਨਾਂ ਤੱਕ ਹੀ ਨਾ ਲਿੱਤਾ, ਚਰਚਾ ਤੱਕ ਵੀ ਨਹੀਂ ਕੀਤੀ। ਤੇ ਜੇ ਕਿਸਾਨਾਂ ਦੀ ਗੱਲ ਜੇ ਹੋਈ, ਪਹਿਲੀ ਗੱਲ ਤਾਂ ਮੈਨੂੰ ਲੱਗਦਾ ਕਿਸਾਨ ਸ਼ਬਦ ਹੀ ਸ਼ਾਇਦ ਮਸਾਂ 1.5 ਘੰਟੇ ਦੀ ਸਪੀਚ 'ਚ ਚਾਰ ਵਾਰੀ ਲਿੱਤਾ ਹੋਣਾ ਹੈ। ਤੇ ਉਹ ਵੀ ਕੋਕੋਨਟ ਦੇ ਕਿਸਾਨ, ਕਾਜੂ ਬਦਾਮ ਅਖਰੋਟ ਦੇ ਕਿਸਾਨ, ਉਹ ਜਿਹੜੇ ਕੋਸਟਲ ਏਰੀਆ 'ਚ ਜਿੱਥੇ ਇਲੈਕਸ਼ਨਾਂ ਆ ਰਹੀਆਂ ਨੇ, ਉਹਨਾਂ ਦੇ ਕਿਸਾਨਾਂ ਦੇ ਨਾਂ ਨੂੰ ਲੈ ਤੇ। ਜੇ ਤੁਸੀਂ ਹਾਈ ਸਪੀਡ ਰੇਲ ਕੋਰੀਡੋਰ ਦੀ ਗੱਲ ਕੀਤੀ ਤੇ ਉਹ ਫਿਰ ਆਪਣੇ ਰਾਜ ਤੇ ਵਾਰਾਣਸੀ, ਕਿਉਂਕਿ ਉੱਥੇ ਵੀ ਹੁਣ ਅਗਲੇ ਸਾਲ ਇਲੈਕਸ਼ਨ, ਵਾਰਾਣਸੀ ਯੂਪੀ ਦੇ ਨਾਲ ਪੰਜਾਬ ਦੇ ਵੀ ਇਲੈਕਸ਼ਨ ਨੇ। ਕਿਉਂ ਪੰਜਾਬ ਦੇ ਨਾਲ ਇਹ ਮਤਰੇਈ ਮਾਂ ਦਾ ਸੁਭਾਅ? ਹਰ ਪੱਖੋਂ ਇਹ ਨਾ ਕਿਸਾਨਾਂ ਵਾਸਤੇ, ਨਾ ਮਜ਼ਦੂਰਾਂ ਵਾਸਤੇ, ਨਾ ਕੋਈ ਛੋਟੇ ਦੁਕਾਨਦਾਰ, ਟ੍ਰੇਡਰ ਜਾਂ ਮਿਡਲ ਕਲਾਸ ਵਾਸਤੇ ਕੁਝ ਵੀ ਨਹੀਂ, ਟੋਟਲੀ ਫੇਲਡ ਬਜਟ। ਇੱਕ ਮੈਂ ਕਹਿੰਦੀ ਹਾਂ ਰੂਲਸ ਐਂਡ ਰੈਗੂਲੇਸ਼ਨ ਦੀ ਅਦਲਾ ਬਦਲੀ ਹੋ ਗਈ ਤੇ ਵੱਡੇ ਕਾਰਪੋਰੇਟ ਹਾਊਸਸ ਨੂੰ ਜਿਹੜਾ ਵੀ ਉਹਨਾਂ ਨੇ ਕੰਸੈਸ਼ਨਸ ਦਿੱਤੇ ਨੇ, ਮੈਂ ਤੇ ਇਹਨੂੰ ਇੱਥੇ ਤਾਈਂ ਕਵਾਂਗੀ। ਲੇਕਿਨ ਜਿਹੜੇ ਦੇਸ਼ ਦੀ ਰੀੜ੍ਹ ਦੀ ਹੱਡੀ ਹੁੰਦੀ ਹੈ, ਜਿਹੜੇ ਦੇਸ਼ ਦਾ ਢਿੱਡ ਭਰਦੀ ਹੈ, ਉਹ ਕਿਸਾਨ ਵਰਗ ਵਾਸਤੇ ਇੱਕ ਬਹੁਤ ਵੱਡਾ ਮਾਯੂਸੀ ਦਾ ਅੱਜ ਦਿਨ ਹੋਊਗਾ।
ਬੀਬਾ ਜੀ, ਕਿੰਨੇ ਨੰਬਰ ਦਿੰਦੇ ਹੋ ਇਸ ਬਜਟ ਨੂੰ?
ਮੈਂ ਤਾਂ ਨੰਬਰ ਤਾਂ ਮੇਰੇ ਖਿਆਲ ਨਾਲ ਕੁਝ ਵੀ ਨਹੀਂ ਮਿਲਣੇ ਚਾਹੀਦੇ, ਲੇਕਿਨ ਇੱਕ ਨੰਬਰ ਦੇ ਦਿੰਦਾ ਕਿਉਂਕਿ ਬਜਟ ਇੱਕ ਮਹਿਲਾ ਨੇ ਨੌਵੀਂ ਵਾਰੀ ਪੇਸ਼ ਕੀਤਾ ਹੈ, ਉਹਦੇ ਵਾਸਤੇ ਮੈਂ ਇੱਕ ਨੰਬਰ ਦੇ ਦਿੰਦੀ ਹਾਂ। ਲੇਕਿਨ ਅਫਸੋਸ ਬਹੁਤ ਹੈ ਕਿ ਮਹਿਲਾ ਦੀ ਵੀ ਗੱਲ ਕਰੀਏ ਤੇ ਮਹਿਲਾ ਵਾਸਤੇ ਇੱਕ ਗਰਲਜ਼ ਹੋਸਟਲ ਹਰ ਡਿਸਟ੍ਰਿਕਟ 'ਚ। ਬਸ ਇੱਥੇ ਤਾਂ ਹੀ, ਹੋਰ ਮੈਨੂੰ ਤਾਂ ਨਹੀਂ ਲੱਗਦਾ ਮਹਿਲਾ ਵਾਸਤੇ, ਹੋਰ ਤਾਂ ਮੈਂ ਕੁਝ ਸੁਣਿਆ ਨਹੀਂ।
ਪੰਜਾਬ ਪੱਖੋਂ ਇਸ ਬਜਟ ਨੂੰ ਕਿਵੇਂ ਦੇਖਿਆ ਜਾਏ, ਕਿਉਂਕਿ ਪਿਛਲੇ ਬਜਟ ਤੋਂ ਲੈ ਕੇ ਹੁਣ ਤੱਕ ਪੰਜਾਬ ਨੂੰ ਕੁਝ ਵੀ ਹਾਸਲ ਨਹੀਂ ਹੋਇਆ?
ਬਿਲਕੁਲ ਫੇਲ। ਮੈਂ ਸ਼ੁਰੂਆਤ ਹੀ ਇਸ ਗੱਲ ਤੋਂ ਕੀਤੀ ਕਿ ਪਿਛਲੇ 12 ਸਾਲ ਦੀ ਮੋਦੀ ਸਰਕਾਰ ਦੇ 10 ਸਾਲਾਂ ਵਿੱਚੋਂ ਕਿਸੇ ਬਜਟ 'ਚ ਪੰਜਾਬ ਦਾ ਨਾਂ ਤੱਕ ਨਹੀਂ ਆਇਆ। ਤੇ ਜੇ ਤੁਸੀਂ ਅੱਜ ਦੇ ਬਜਟ ਤੇ ਸ਼ੁਰੂਆਤ 'ਚ ਕਹਿੰਦੇ ਹੋ ਕਿ ਸਬਕਾ ਸਾਥ ਸਬਕਾ ਵਿਕਾਸ, ਤੇ ਇਹ ਬਜਟ ਉਸ ਵਾਸਤੇ ਕਿ ਹਰ ਪਰਿਵਾਰ ਦੇ ਹਰ ਘਰ ਤਾਈਂ, ਹਰ ਇਲਾਕੇ ਤਾਈਂ ਪਹੁੰਚੇ, ਤੇ ਕੀ ਤੁਹਾਡੇ ਇਸ ਨਕਸ਼ੇ ਵਿੱਚ ਪੰਜਾਬ ਨਹੀਂ ਹੈਗਾ? ਤੇ ਅੱਜ ਦੇ ਦਿਨ ਜਿੱਥੇ ਵੋਟ ਦੀ ਸਿਆਸਤ ਲਈ ਤੁਸੀਂ ਪੰਜਾਬ ਤੋਂ ਜਾ ਰਹੇ ਹੋ, ਵਧਾਈ ਹੋ, ਲੇਕਿਨ ਅੱਜ ਦੇਸ਼ ਦਾ ਪ੍ਰਧਾਨ ਮੰਤਰੀ ਪੰਜਾਬ ਜਾਏ ਤੇ ਆਪਣੇ ਬਜਟ 'ਚ ਪੰਜਾਬ ਦਾ ਨਾਂ ਤੱਕ ਨਹੀਂ ਆਏ। ਕਿਉਂ ਸਾਨੂੰ ਟੈਕਸਟਾਈਲ ਪਾਰਕ ਦੀ ਪੰਜਾਬ ਨੂੰ ਲੋੜ ਨਹੀਂ? ਕਿ ਇੱਕ ਹਾਈ ਸਪੀਡ ਰੇਲ ਲਿੰਕ ਦੇ ਨਾਲ ਪੰਜਾਬ ਦੇ ਇੰਡਸਟਰੀ ਦਾ ਫਾਇਦਾ ਨਹੀਂ ਹੋ ਸਕਦਾ ਸੀ? ਕਿ ਸਪੋਰਟਸ ਇੰਡਸਟਰੀ ਦੀ ਗੱਲ ਕੀਤੀ, ਕਿ ਪੰਜਾਬ 'ਚ ਜਲੰਧਰ 'ਚ ਕੋਈ ਵਧੀਆ ਜਿਹਾ ਤੁਸੀਂ ਸਪੋਰਟਸ ਹੱਬ ਨਹੀਂ ਲਗਾ ਸਕਦੇ? ਕਿ ਸਾਡੇ ਅਸੀਂ ਪਾਕਿਸਤਾਨ ਦੇ ਨਾਲ ਲੜਾਈ ਜੇ ਹੁੰਦੀ ਹੈ, ਲੱਗਦੀ ਹੈ, ਜੇ ਹਾਲਾਤ ਖਰਾਬ ਹੁੰਦੇ ਨੇ ਤੇ ਅਟਾਰੀ ਬਾਰਡਰ ਬੰਦ ਕਰ ਦਿੱਤਾ ਜਾਂਦਾ ਹੈ, ਲੇਕਿਨ ਕ੍ਰਿਕਟ ਮੈਚ ਚੱਲਦਾ ਰਹਿੰਦਾ ਹੈਗਾ। ਪੰਜਾਬ ਦੀ ਇੰਡਸਟਰੀ ਸਫਰ ਕਰਦੀ ਹੈਗੀ। ਪੰਜਾਬ ਦੇ ਕਿਸਾਨਾਂ ਨੇ ਦੇਸ਼ ਦਾ ਢਿੱਡ ਭਰਨ ਵਾਸਤੇ ਆਪਣਾ ਇੱਕ ਜਿਹੜਾ ਨੈਚੁਰਲ ਰਿਸੋਰਸ, ਸਾਡਾ ਸੋਮਾ, ਸਾਡਾ ਪਾਣੀ, ਹੋਰ ਤਾਂ ਕੁਝ ਨਹੀਂ ਹੈ ਸਾਡੇ ਕੋਲ, ਉਹਨੂੰ ਇੰਨੀ ਡਿਪਲੀਟ ਕਰਤਾ ਹੈਗਾ, ਇੰਨਾ ਖਤਮ ਹੋ ਗਿਆ ਸਾਡਾ ਪਾਣੀ ਸਿਰਫ ਦੇਸ਼ ਦਾ ਢਿੱਡ ਭਰਨ ਵਾਸਤੇ। ਗ੍ਰੀਨ ਰੈਵੋਲੂਸ਼ਨ ਤੋਂ ਲੈ ਕੇ ਅੱਜ ਤਾਈਂ ਸਭ ਤੋਂ ਵੱਡਾ ਯੋਗਦਾਨ ਪੰਜਾਬ ਦੇ ਕਿਸਾਨ ਦਿੰਦੇ ਨੇ। ਕਦੇ ਪੰਜਾਬ ਦੇ ਕਿਸਾਨਾਂ ਦਾ ਨਾਂ ਤੱਕ ਨਹੀਂ।
ਪੀਐਮ ਜਾ ਰਹੇ ਨੇ ਪੰਜਾਬ ਦੌਰੇ ਤੇ, ਕੀ ਉਮੀਦ ਕੀਤੀ ਜਾਏ, ਕੋਈ ਵੱਡਾ ਐਲਾਨ ਹੋ ਸਕਦਾ ਹੈ?
ਬਜਟ ਤੋਂ ਬਾਅਦ ਤਾਂ ਲੱਗਦਾ ਨਹੀਂ, ਲੇਕਿਨ ਹਾਂ, ਜੇ ਪੋਲਰਾਈਜੇਸ਼ਨ ਦੀ ਇਹਨਾਂ ਦੀ ਜਿਹੜੀ ਰਾਜਨੀਤੀ ਹੈਗੀ, ਉਹਦੇ ਅਧੀਨ ਜੇ ਕੁਝ ਐਲਾਨ ਕਰਨਗੇ ਤੇ ਜੇ ਉਹ ਸ਼ਾਇਦ ਹੋ ਸਕਦਾ, ਜੇ ਕਰਨਗੇ ਵੀ ਤਾਂ ਰਾਜਨੀਤੀ ਨੂੰ ਦੇਖਦੇ ਹੋਏ, ਕਿਉਂਕਿ ਜੇ ਰਾਜਨੀਤੀ ਤੋਂ ਉੱਪਰ ਉੱਠ ਕੇ ਪੰਜਾਬ ਦੇ ਨਾਲ ਪਿਆਰ ਹੁੰਦਾ ਤੇ ਫਿਰ ਨਾ ਹੀ ਪੰਜਾਬ ਦੇ ਕਿਸਾਨਾਂ ਦੀ ਐਮਐਸਪੀ ਦਾ ਧੋਖਾ ਹੁੰਦਾ, ਨਾ ਹੀ ਸਾਡੇ ਬੰਦੀ ਸਿੱਖ ਬੰਦ ਹੁੰਦੇ, ਨਾ ਹੀ ਸਾਡੇ ਪਾਣੀ ਸਾਡੇ ਤੋਂ ਖੋਹਣ ਵਾਸਤੇ ਐਸਵਾਈਐਲ।